ਸਤਿ ਸ਼੍ਰੀ ਅਕਾਲ ਦੋਸਤੋ, ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵੱਖੋ-ਵੱਖ ਬਾਜ਼ਾਰਾਂ ਦੇ ਵਿੱਚ ਜਿਹੜਾ ਰੌਣਕਾਂ ਨਜ਼ਰ ਆ ਰਹੀਆਂ ਨੇ, ਉੱਥੇ ਇਸ ਵੇਲੇ ਅਸੀਂ mukerian gurdaspur ਮੁੱਖ ਮਾਰਗ ਤੇ ਸਥਿਤ ਪੁਰਾਣਾ ਸ਼ਾਲਾ ਬਾਜ਼ਾਰ ਦੇ ਨਜ਼ਦੀਕ ਪੈਂਦੇ, ਜਿਵੇਂ ਪੁਰਾਣਾ ਸ਼ਾਲਾ ਚੌਂਕ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ mukerian road ਤੇ ਕਿਸਾਨ ਫਿਲਿੰਗ ਸਟੇਸ਼ਨ ਦੇ ਉੱਪਰ ਖੜ੍ਹੇ ਹਾਂ, ਜੋ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ, ਜਿਨ੍ਹਾਂ ਦੇ ਓਨਰ ਸਾਡੇ ਨਾਲ ਨੇ ਸਰਦਾਰ ਗੁਰਬਖਸ਼ ਸਿੰਘ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਲੋਹੜੀ ਦੀਆਂ ਤੁਹਾਨੂੰ ਹਾਰਦਿਕ ਮੁਬਾਰਕਾਂ ਨੇ ਸਾਡੇ ਚੈਨਲ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਤੇ ਇਹ ਬੜਾ ਵਧੀਆ ਤਿਉਹਾਰ ਹੈ ਜੀ ਸਰਦੀਆਂ ਦਾ ਸਾਡਾ, ਅਤੇ ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰ ਫਿਰ ਫਿਰ ਮੁਬਾਰਕਾਂ ਜੀ ਬਹੁਤ ਬਹੁਤ।
ਗੁਰਬਖਸ਼ ਸਿੰਘ ਜੀ, ਤੁਹਾਡੇ ਇਸ ਪੈਟਰੋਲ ਪੰਪ ਤੇ ਸਾਡਾ ਪੁੱਜਣ ਦਾ ਜਿਹੜਾ ਮੇਨ ਮਕਸਦ ਸੀ ਕਿ ਜਿਵੇਂ ਇਲਾਕੇ ਦੇ ਵਿੱਚ ਪੈਟਰੋਲ ਪੰਪ ਹੋਰ ਵੀ ਬਥੇਰੇ ਨੇ, ਜਿੱਦਾਂ mukerian road ਤੇ, ਚੱਕ ਸ਼ਰੀਫ ਰੋਡ ਤੇ, ਇੱਧਰ ਛੀਨਾ ਰੋਡ ਤੇ ਹੈਗੇ ਨੇ, ਭਰਮਾਰ ਹੈਗੀ ਪੈਟਰੋਲ ਪੰਪਾਂ ਦੀ, ਤੇ ਵੱਖੋ ਵੱਖ ਕੰਪਨੀਆਂ ਦੇ ਜਿਹੜੇ ਪੈਟਰੋਲ ਪੰਪ ਹੈਗੇ ਨੇ। ਜਦੋਂ ਵੀ ਕੋਈ ਵਾਹਨ ਚਾਲਕ ਨੇ ਪੈਟਰੋਲ ਪਾਉਣਾ ਹੁੰਦਾ ਵਾ ਤੇ ਉਹਦੇ ਜਿਹੜਾ ਮਾਈਂਡ ਦੇ ਵਿੱਚ ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਸਾਨੂੰ ਪਿਓਰ ਕੁਆਲਿਟੀ ਦਾ ਜਿਹੜਾ ਇਹ ਪੈਟਰੋਲ ਜਾਂ ਡੀਜ਼ਲ ਜਿਹੜਾ ਇਹ ਪ੍ਰੋਵਾਈਡ ਕਿਹੜੇ ਪੈਟਰੋਲ ਪੰਪ ਤੋਂ ਹੁੰਦਾ। ਤੇ ਇਲਾਕੇ ਦੇ ਵਿੱਚ ਇਹੀ ਕਿਹੜੀ ਗੱਲ ਆ ਕਿ ਬਾਕੀ ਪੈਟਰੋਲ ਪੰਪਾਂ ਨੂੰ ਛੱਡ ਕੇ ਇੱਥੇ ਜਿਹੜੀਆਂ ਨੇ ਤੁਹਾਡੇ ਪੈਟਰੋਲ ਪੰਪ ਤੇ ਇੰਨੀਆਂ ਰੌਣਕਾਂ ਕਿਉਂ ਦੇਖਣ ਨੂੰ ਮਿਲਦੀਆਂ ਨੇ?
ਹਾਂਜੀ, ਸਾਡੇ ਪੈਟਰੋਲ ਪੰਪ ਦੀ ਪਹਿਲੀ ਗੱਲ ਇਹ ਹੈ ਕਿ ਸਾਡੇ ਇੱਕ ਤਾਂ ਮੁਲਾਜ਼ਮ ਬਹੁਤ ਵਧੀਆ ਨੇ। ਜਦੋਂ ਅਸੀਂ ਆਉਂਦਾ ਕੋਈ ਗਾਹਕ, ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਡੀਲ ਕਰਦੇ ਆ।
ਜੀ ਜੀ।
ਦੂਜੀ ਗੱਲ ਉਸ ਤੋਂ ਵੀ ਵੱਧ ਕੇ ਅਸੀਂ ਤੇਲ ਪੂਰਾ
ਮੁਲਾਜ਼ਮ ਤਾਂ ਤਾਂ ਹੀ ਵਧੀਆ ਹੋਣਗੇ ਜੇ ਸਭ ਤੋਂ ਪਹਿਲਾਂ ਜਿਹੜਾ ਓਨਰ ਉਹਦੀ ਨੇਚਰ ਵਧੀਆ ਹੋਊਗੀ।
ਹਾਂਜੀ ਹਾਂਜੀ,
ਇਟ ਮੀਨ ਤੁਹਾਡੀ ਆਪਣੀ ਨੇਚਰ ਵਧੀਆ ਤੇ ਤੁਹਾਡੇ ਮੁਲਾਜ਼ਮ ਜਿਹੜੀ ਆ ਉਹਨਾਂ ਦੀ ਵੀ ਨੇਚਰ ਵਧੀਆ ਹੈਗੀ।
ਕਿਉਂਕਿ ਦੇਖੋ, ਅਸੀਂ ਜੋ ਵੀ ਕਮਾਉਣਾ ਅਸੀਂ ਗਾਹਕ ਦੇ ਸਿਰ 'ਤੇ ਕਮਾਉਣਾ। ਜੇ ਸਾਡੀ ਡੀਲਿੰਗ ਵਧੀਆ ਹੋਏਗੀ ਤਾਂ ਸਾਡੇ ਕੋਲ ਲੋਕ ਵੱਧ ਆਉਣਗੇ।
ਜੀ ਜੀ। ਠੀਕ ਹੈ ਜੀ।
ਅੱਛਾ ਜੀ, ਮੇਨ ਜਿਹੜੀ ਗੱਲ ਇਹ ਹੈ ਕਿ ਸਾਡੇ ਕੋਲ ਤੇਲ ਪੂਰੀ ਕੁਆਂਟਿਟੀ 'ਚ ਮਿਲਦਾ ਆ ਔਰ ਪਿਓਰ ਮਿਲਦਾ ਆ, ਕੋਈ ਮਿਲਾਵਟ ਨਹੀਂ ਹੈ।
ਜੀ ਜੀ।
ਔਰ ਇਸੇ ਕਰਕੇ ਤੁਸੀਂ ਆਪ ਵੀ ਸੁਣਿਆ ਹੋਏਗਾ ਕਿ ਐਵਰੇਜ ਲੋਕਾਂ ਨੂੰ ਵਧੀਆ ਮਿਲਦੀ ਹੈ, ਜਿਹਦੇ ਕਰਕੇ ਲੋਕ ਬਾਰ-ਬਾਰ ਸਾਡੇ ਕੋਲ ਆਉਂਦੇ ਨੇ।
ਜੀ ਜੀ। ਜੀ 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 ਜੀ।
ਹਾਂਜੀ
ਤੇ ਕੁਝ ਕੁ ਗੱਲਾਂ ਇਸ ਤਰ੍ਹਾਂ ਦੀਆਂ ਸਾਹਮਣੇ ਆਉਂਦੀਆਂ ਨੇ ਚਰਚਾਵਾਂ ਕਿ ਕੁਝ ਪੈਟਰੋਲ ਪੰਪ ਵਾਲੇ ਹੁੰਦੇ ਨੇ ਜਿਨ੍ਹਾਂ ਨੇ ਨਾ ਸੈਟਿੰਗ ਕੀਤੀ ਹੁੰਦੀ ਆ, ਸੈਟਿੰਗ ਕੀਤੀ ਹੁੰਦੀ ਆ, ਚਾਹੇ ਤੁਸੀਂ 1000 ਦਾ ਆਪਣਾ ਆਇਲ ਪਵਾ ਲਓ, ਫਿਊਲ ਪਵਾ ਲਓ, ਚਾਹੇ 500 ਦਾ, ਚਾਹੇ 2000 ਦਾ, ਪਰ ਉਹ ਕੋਈ ਨਾ ਕੋਈ ਟਾਂਕਾ ਕਿਤੇ ਨਾ ਕਿਤੇ ਲੱਗਣਾ ਹੀ ਲੱਗਣਾ।
ਹਾਂਜੀ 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 ਹਾਂਜੀ।
ਇਹਦੇ ਬਾਰੇ ਥੋੜ੍ਹਾ ਦਰਸ਼ਕਾਂ ਨੂੰ ਦੱਸ ਦਿਓ।
ਦੇਖੋ ਸਰ, ਇਹਦੇ ਬਾਰੇ ਮੈਂ ਸਿੱਧਾ ਦੱਸਦਾ ਜੀ, ਸਪਸ਼ਟ ਕਰਕੇ ਤੁਹਾਨੂੰ ਕਿ ਜ਼ਿਆਦਾਤਰ ਜਿਹੜੇ ਰੂਰਲ ਏਰੀਆ 'ਚ ਪੰਪ ਹੁੰਦੇ ਨੇ, ਉੱਥੇ ਮਾਲਕ ਖੁਦ ਇਹ ਕੰਮ ਕਰਦੇ ਨੇ।
ਹਾਂਜੀ। ਅੱਛਾ ਜੀ।
ਹਰ ਸਾਲ ਜਿਹੜੀ ਹੈ ਨਾ ਇਹਦੀ ਸਟੰਪਿੰਗ ਹੁੰਦੀ ਹੈ, ਯਾਨੀ ਕਿ ਇਹਦੀ ਚੈਕਿੰਗ ਹੁੰਦੀ ਹੈ। ਪੰਜਾਬ ਸਰਕਾਰ ਦਾ ਅਦਾਰਾ ਆ ਖੁਰਾਕ ਸਪਲਾਈ ਵਿਭਾਗ, ਉਹਨਾਂ ਦੇ ਬੰਦੇ ਆਉਂਦੇ ਨੇ ਔਰ ਨਾਲ ਕੰਪਨੀ ਦਾ ਸਾਡਾ ਜਿਹੜੇ ਹੁੰਦੇ ਨੇ ਟੈਕਨੀਸ਼ੀਅਨ ਹੁੰਦੇ ਨੇ ਇੱਕ, ਉਹ ਇਹਦੀ ਚੈਕਿੰਗ ਜਦੋਂ ਕਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਅਤੇ ਤਾਂ ਕਿ ਅਸੀਂ ਤੁਹਾਡੀ ਜਿਹੜਾ ਮਾਰਜਨ ਰੱਖ ਦਾਂਗੇ 10 ml, 15, 20 ml।
ਜੀ ਜੀ। ਜੀ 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 ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਸਾਰੀ ਖੇਡ ਉਹਦੀ ਹੈ ਜੀ।
ਹਾਂਜੀ ਹਾਂਜੀ।
ਅਤੇ ਇਹਨਾਂ ਵਿੱਚ ਰੱਖਿਆ ਕੁਛ ਨਹੀਂ ਹੈ ਜੀ। ਦੇਖੋ, ਜੇ ਤੁਸੀਂ ਪੂਰਾ ਅਤੇ ਪਿਓਰ ਤੇਲ ਦੇਵੋਗੇ ਤੁਹਾਡੀ ਜਿਹੜੀ ਆ ਸੇਲ ਵਧੇਗੀ, ਤੁਹਾਡੇ ਕੋਲ ਗਾਹਕ ਆਏਗਾ।
ਹੂੰ
ਤੇ ਸਾਡਾ ਏਮ ਇਹੋ ਹੀ ਹੈ ਕਿ ਤੇਲ ਅਸੀਂ ਪੂਰਾ ਦਈਏ, ਸਾਡੇ ਕੋਲ ਵੱਧ ਤੋਂ ਵੱਧ ਗਾਹਕ ਆਏ।
ਠੀਕ ਹੈ ਜੀ।
ਤੇ ਬਸ ਇੰਨੀ ਹੀ ਗੱਲ ਹੈ ਜੀ।
ਤੇ ਸੋ ਤੁਹਾਡੀ ਵੀਰ ਜੀ ਜਿਹੜੀ ਜਾਣਨਾ ਚਾਹਾਂਗੇ ਕੁਆਲੀਫਿਕੇਸ਼ਨ ਕੀ, ਕਾਫੀ ਪੜ੍ਹੇ ਲਿਖੇ ਲੱਗਦੇ ਹੋ ਤੁਸੀਂ।
ਸਰ, ਮੈਂ ਗ੍ਰੈਜੂਏਟ ਹਾਂ ਜੀ।
ਜੀ।
ਚੰਡੀਗੜ੍ਹ ਤੋਂ, ਸੈਕਟਰ 11 ਗੌਰਮੈਂਟ ਕਾਲਜ ਤੋਂ।
ਜੀ, ਜੀ।
ਤੇ ਦੂਸਰਾ ਮੈਂ ਨੈਸ਼ਨਲ ਲੈਵਲ ਦਾ ਨਿਸ਼ਾਨੇਬਾਜ਼ ਹਾਂ ਜੀ, 10 ਮੀਟਰ ਏਅਰ ਪਿਸਟਲ ਦਾ।
ਵਾਹ ਜੀ ਵਾਹ, ਪਿਸਟਲ ਦੇ।
ਹਾਂਜੀ, ਹਾਂਜੀ ਜੀ।
ਠੀਕ ਹੈ ਜੀ।
ਤੇ ਹੁਣ ਮੈਂ ਆਪਣਾ ਵਪਾਰ ਇੱਥੇ ਰਨ ਕਰਦਾ ਪਿਆ ਹਾਂ।
ਜੀ, ਜੀ।
ਤੇ ਦੂਸਰਾ ਇਹ ਹੈ ਕਿ ਮੈਂ ਯੂਥ ਨੂੰ ਕਹਾਂਗਾ ਕਿ ਅੱਜ ਕੱਲ੍ਹ ਬਹੁਤ ਦੇਖਿਆ ਜਾ ਰਿਹਾ ਕਿ ਲੋਕ ਬਾਹਰ ਜਾ ਰਹੇ ਨੇ।
ਠੀਕ ਹੈ ਜੀ।
ਬਿਹਤਰ ਇਹ ਹੈ ਕਿ ਤੁਸੀਂ ਇੱਥੇ ਆਪਣਾ ਰੁਜ਼ਗਾਰ ਲੱਭੋ ਤੇ ਉਹ 'ਚ ਮਿਹਨਤ ਕਰੋ।
ਜੀ, ਜੀ, ਜੀ।
ਇੱਥੇ ਰਹਿਣ ਦੇ ਫਾਇਦੇ ਇਹ ਹੈ, ਇੱਕ ਤਾਂ ਤੁਸੀਂ ਆਪਣੇ ਘਰੋਂ ਆਉਂਦੇ ਹੋ, ਤੁਹਾਨੂੰ ਖਰਚਿਆਂ ਤੋਂ ਬਹੁਤ ਬਚਤ ਹੁੰਦੀ ਹੈ ਜੀ।
ਜੀ, ਜੀ, ਜੀ।
ਬਾਹਰ ਜਾਂਦੇ ਹੋ, ਇੰਨਾ ਪੈਸਾ ਤੁਸੀਂ ਲਾਉਂਦੇ ਹੋ।
ਜੀ, ਜੀ।
ਹੁਣ ਉੱਥੇ ਦੇਖਿਆ ਜਾ ਰਿਹਾ ਕਿ ਬਾਹਰ ਕੰਮ ਹੈ ਨਹੀਂ ਹੈ।
ਜੀ, ਜੀ।
ਹੁਣ ਲੋਕ ਉੱਥੋਂ ਵੀ ਵਾਪਸ ਆ ਰਹੇ ਨੇ।
ਵਾਪਸ ਆ ਰਹੇ, ਹਾਂ, ਬਿਲਕੁਲ, ਬਿਲਕੁਲ।
ਤੇ ਉਹ ਕਹਿੰਦੇ ਨੇ ਕਿ ਦੂਰ ਦੇ ਢੋਲ ਸੁਹਾਵਣੇ ਲੱਗਦੇ ਨੇ।
ਜੀ, ਜੀ।
ਮਿਹਨਤ ਕਰੋ ਆਪਣੇ ਇਲਾਕੇ ਦੇ ਵਿੱਚ, ਆਪਣੇ ਘਰੋਂ ਰਹਿ ਕੇ, ਉਹ ਜ਼ਿਆਦਾ ਬਿਹਤਰ ਹੈ ਜੀ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਹੋਰ ਅਖੀਰ ਦੇ ਵਿੱਚ ਲੋਹੜੀ ਦੇ ਤਿਉਹਾਰ ਤੇ ਇਹ ਜਿਹੜੇ ਤੁਹਾਡੇ ਪਿਆਰੇ ਗਾਹਕ ਨੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸਾਡਾ ਇਹ ਹੈ ਕਿ ਅਸੀਂ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਤੇਲ ਪਿਓਰ ਤੇ ਪੂਰਾ ਦੇਵਾਂਗੇ। ਸਾਨੂੰ ਤੁਹਾਡੇ ਸਾਥ ਦੀ ਲੋੜ ਹੈ।
ਜੀ, ਜੀ।
ਔਰ ਸਾਡੇ ਵੱਲੋਂ ਕੋਈ ਵੀ ਸ਼ਿਕਾਇਤ ਜਿਹੜੀ ਹੈ ਨਹੀਂ ਆਏਗੀ।
ਠੀਕ ਹੈ ਜੀ।
ਅਸੀਂ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ।
ਠੀਕ ਹੈ, ਇਹ ਸਨ ਸਰਦਾਰ ਗੁਰਬਖਸ਼ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹ ਜਿੱਥੇ ਇੱਕ ਨੈਸ਼ਨਲ ਲੈਵਲ ਦੇ ਜਿਹੜੇ ਨੇ ਨਿਸ਼ਾਨੇਬਾਜ਼ ਨੇ ਪਿਸਟਲ ਦੇ, ਤੇ ਉੱਥੇ ਹੀ ਪੜ੍ਹੇ ਲਿਖੇ ਨੇ, ਗ੍ਰੈਜੂਏਸ਼ਨ ਨੇ, ਤੇ ਉਹਨਾਂ ਨੇ ਜਿਹੜੇ ਵਿਦੇਸ਼ ਜਾਣ ਨੂੰ, ਵਿਕਸਿਤ ਕੰਟਰੀਆਂ ਨੂੰ ਪਹਿਲ ਦੇਣ ਦੀ ਬਜਾਏ ਇੱਥੇ ਹੀ ਆਪਣੇ ਪੰਜਾਬ ਦੀ ਧਰਤੀ ਤੇ, ਪੰਜਾਬ ਦੀ ਧਰਤੀ ਦੇ ਨਾਲ ਉਹਨਾਂ ਮੈਸੇਜ ਵੀ ਦਿੱਤਾ ਤੇ ਪਿਆਰ ਕਰੋ, ਕਿਉਂਕਿ ਇੱਕ ਤੇ ਆਪਣੇ ਕਲਚਰ ਦੇ ਨਾਲ ਜੁੜੇ ਰਹੋਗੇ ਤੇ ਦੂਸਰਾ ਜਿਹੜੇ ਬਾਹਰਲੇ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਜਿਹੜੇ ਕਾਰੋਬਾਰਾਂ ਦੇ ਹਾਲਾਤ ਨੇ ਉਹ ਤੁਸੀਂ ਖਬਰਾਂ ਦੇ ਰਾਹੀਂ ਸੁਣ ਰਹੇ ਹੋ ਕਿ ਬਦ ਤੋਂ ਬਦਤਰ ਬਣੇ ਹੋਏ ਨੇ ਤੇ ਲੋਕ ਜਿਹੜੇ ਨੇ ਉਹ ਵਾਪਸੀ ਵੀ, ਆਪਣੇ ਵਤਨਾਂ ਨੂੰ ਵਾਪਸੀ ਵੱਲ ਵੀ ਜਿਹੜੇ ਨੇ ਉਹਨਾਂ ਸੋਚਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਉਹਨਾਂ ਨੇ ਆਪਣੇ ਪੈਟਰੋਲ ਪੰਪ ਦੇ ਸਬੰਧ ਦੇ ਵਿੱਚ ਕਿਹਾ ਕਿ ਇੱਥੇ ਜਿਹੜੀ ਆਵਾਜਾਈ ਜਿਹੜੀ ਹੈ ਉਹ ਗਾਹਕਾਂ ਦੀ, ਵਾਹਨ ਚਾਲਕਾਂ ਦੀ ਇਸੇ ਕਰਕੇ ਰੌਣਕਾਂ ਜਿਹੜੀਆਂ ਨੇ ਉਹ ਜ਼ਿਆਦਾ ਲੱਗੀਆਂ ਨਜ਼ਰ ਆਉਂਦੀਆਂ ਨੇ ਕਿ ਉਹਨਾਂ ਕੋਲ ਬਿਲਕੁਲ ਪਿਓਰ ਕੁਆਲਿਟੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ, ਕੁਆਲਿਟੀ ਦੇ ਨਾਲ ਸਮਝੌਤਾ ਨਹੀਂ ਕੀਤਾ ਜਾਂਦਾ। ਇਸ ਕਰਕੇ ਇਲਾਕੇ ਦੇ ਲੋਕਾਂ ਦਾ, ਡਿਸਟ੍ਰਿਕਟ ਦੇ ਲੋਕਾਂ ਦਾ, ਹਰ ਇੱਕ ਆਉਣ ਜਾਣ ਵਾਲੇ ਵਾਹਨ ਚਾਲਕ ਦਾ ਉਹਨਾਂ ਦੇ ਉੱਪਰ ਪੂਰਨ ਜਿਹੜਾ ਭਰੋਸਾ ਬਣਿਆ ਹੋਇਆ। ਸੋ ਅਸੀਂ ਆਪਣੇ ਨਿਰਲੇਪ ਟੀਵੀ ਵੱਲੋਂ ਵੀ ਕਾਮਨਾ ਕਰਾਂਗੇ ਲੋਹੜੀ ਦੇ ਪਵਿੱਤਰ ਤਿਉਹਾਰ ਦੇ ਉੱਪਰ ਕਿ ਉਹਨਾਂ ਨੂੰ ਪਰਮਾਤਮਾ ਜਿਵੇਂ ਉਹਨਾਂ ਦੀ ਸੋਚ ਹੈ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਜਿਹੜੀ ਹੈ ਇਸੇ ਤਰ੍ਹਾਂ ਕਰਦੇ ਰਹਿਣ ਤੇ ਤਰੱਕੀ ਦੀਆਂ ਹਰ ਮੰਜ਼ਿਲਾਂ ਜਿਹੜੀਆਂ ਨੇ ਉਹ ਸਰ ਕਰਦੇ ਰਹਿਣ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।